ਬਾਰਡਰ ਦੇ ਉੱਤੇ ਸਾਡੇ ਪਿੰਡ ਦੇ ਘੱਟੋ ਘੱਟ ਸੌ ਜਾਂ ਡੇਢ ਸੌ ਬੰਦਾ ਜਿਹੜਾ ਇਸ ਵੇਲੇ ਬਾਰਡਰ ਦੇ ਉੱਤੇ ਡਿਪਲੋਏ ਆ। ਜਿਹੜੇ ਮੁੰਡੇ ਛੁੱਟੀ ਵੀ ਆਏ ਸੀਗੇ, ਉਹ ਵੀ ਰੀਕਾਲ ਹੋ ਕੇ ਸਾਡੀ ਖਾਤਰ ਇਸ ਵੇਲੇ ਬਾਰਡਰਾਂ ਦੇ ਉੱਤੇ ਬੈਠੇ ਆ। ਤੁਹਾਨੂੰ ਸਾਰਿਆਂ ਨੂੰ ਪਤਾ। ਉਹਨਾਂ ਦਾ ਜੋਸ਼ ਵਧਾਉਣ ਵਾਸਤੇ, ਆਪਣੀ ਫੌਜ ਦਾ ਜੋਸ਼ ਵਧਾਉਣ ਦੇ ਵਾਸਤੇ ਤੁਸੀਂ ਸਾਰਿਆਂ ਨੇ ਬੜੀ ਜ਼ਬਰਦਸਤ ਇੱਕ ਨਾਰਾ ਲਾਣਾ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਬਾਤ ਚੱਕ ਕੇ ਜਰਾ ਖੁੱਲ ਕੇ, ਭਾਰਤ ਮਾਤਾ ਕੀ, ਵੰਦੇ ਵੰਦੇ। ਕੁਛ ਇੱਕ ਗੱਲਾਂ ਦਾ ਖਿਆਲ ਰੱਖਣਾ। ਹੁਣ ਜਿੱਦਾਂ ਮੌਕ ਡਰਿਲ ਚੱਲਦੀ ਆ, ਉਹ ਸਾਡੇ ਸਾਰੇ ਦੇਸ਼ ਦੇ ਵਿੱਚ ਹੀ ਇਹ ਜਿਹੜਾ ਨਾ ਇਹ ਚੱਲ ਰਿਹਾ ਇਹ ਸਾਰਾ ਸਿਸਟਮ। ਇਹ ਇਸ ਕਰਕੇ ਦੱਸਿਆ ਗਿਆ ਹੈ ਤਾਂ ਕਿ ਜੇ ਕਿਤੇ ਇੱਧਰ ਦੁਸ਼ਮਣ ਦਾ ਕੋਈ ਅਦਾਰਾ ਆ ਜਾਂਦਾ, ਕੁਛ ਇੱਥੇ ਐਦਾਂ ਦੀ ਦੁਸ਼ਮਣ ਐਕਟੀਵਿਟੀਜ਼ ਕਰਦਾ ਹੈ, ਤਾਂ ਉਹਦੇ ਤੋਂ ਬਚਾਅ ਰੱਖਣ ਵਾਸਤੇ ਸਾਨੂੰ ਕੁਛ ਗੱਲਾਂ ਦਾ ਕਾਫੀ ਖਿਆਲ ਰੱਖਣਾ ਪੈਂਦਾ ਹੈ। ਸੋ ਇਹਦੇ ਵਾਸਤੇ ਜ਼ਰੂਰੀ ਹੈ ਕਿ ਅਸੀਂ ਕਿਸੇ ਦੀਵਾਰ ਦੇ, ਕਿਸੇ ਪੇੜ ਦੇ ਨਾਲ ਲੱਗ ਕੇ ਜਾਂ ਉੱਥੇ ਲੰਮੇ ਪੈ ਜਾਈਏ ਔਰ ਆਪਣੇ ਸਿਰ ਨੂੰ, ਖਾਸ ਕਰਕੇ ਅਸੀਂ ਆਪਣੇ ਹੈਡ ਇੰਜਰੀ ਤੋਂ ਬਚਣਾ ਹੁੰਦਾ, ਇਸ ਕਰਕੇ ਆਪਣੇ ਦੋਹਾਂ ਹੱਥਾਂ ਨੂੰ ਇਸ ਤਰ੍ਹਾਂ ਫੜ ਕੇ ਜ਼ਮੀਨ ਦੇ ਉੱਤੇ ਲੇਟਣਾ ਹੁੰਦਾ। ਠੀਕ ਹੈ, ਸਾਰਿਆਂ ਨੇ ਧਿਆਨ ਰੱਖਣਾ ਇਹਦੇ ਵਾਸਤੇ। ਜਦੋਂ ਮੈਂ ਇੱਕ ਗੱਲ ਤੁਹਾਨੂੰ ਹੋਰ ਵੀ ਦੱਸ ਦਿੰਦਾ, ਜਦੋਂ ਕੋਈ ਵੀ ਵੱਡਾ ਧਮਾਕਾ ਹੁੰਦਾ, ਉਹਦੇ ਵਾਸਤੇ ਉਸਦਾ ਸਾਡੇ ਦਿਲ ਤੇ, ਸਾਡੇ ਦਿਮਾਗ ਤੇ ਔਰ ਅੱਖਾਂ ਤੇ ਬਹੁਤ ਜ਼ਿਆਦਾ ਜ਼ੋਰ ਪੈਂਦਾ, ਉਹਦਾ ਪ੍ਰੈਸ਼ਰ ਪੈਂਦਾ। ਇਸ ਕਰਕੇ ਜ਼ਮੀਨ ਦੇ ਉੱਤੇ ਲੇਟਣ ਨੂੰ, ਲੇਟਣ ਦਾ ਮਤਲਬ ਇਹੀ ਹੁੰਦਾ ਜਿੱਦਾਂ ਆਹ ਸਟੇਜ ਹੈ, ਇਹਦੇ ਨਾਲ ਲੇਟ ਗਏ, ਕੋਈ ਕਾਰਨਰ ਹੈ, ਕੋਈ ਪਿਲਰ ਹੈ, ਉਹਦੇ ਨਾਲ ਅਸੀਂ ਖੜੇ ਹੋ ਜਾਂਦੇ ਆ, ਲੇਟ ਜਾਂਦੇ ਆ, ਆਪਣੇ ਸਿਰ ਨੂੰ ਢੱਕ ਕੇ ਔਰ ਜ਼ਮੀਨ ਦੇ ਉੱਤੇ ਲੇਟਣਾ ਹੁੰਦਾ। ਸੋ ਇਹ ਬਚਾਅ ਦੀਆਂ ਗੱਲਾਂ ਹੁੰਦੀਆਂ, ਇਹਨਾਂ ਸਾਰੀਆਂ ਗੱਲਾਂ ਨੂੰ ਫੋਲੋ ਕਰਨਾ। ਦੂਜੀ ਗੱਲ, ਜਿੱਦਾਂ ਅਸੀਂ ਸਾਰੇ ਮੁੰਡੇ ਰਾਤ ਨੂੰ ਪ੍ਰੈਕਟਿਸ ਕਰਦੇ ਹਾਂ, ਅੱਜ ਤੋਂ ਬਾਅਦ ਜਿੱਥੇ ਤੱਕ ਮੈਂ ਕਹਿ ਰਿਹਾ ਕਿ ਜ਼ਿਆਦਾ ਨਹੀਂ ਤਾਂ ਪੰਜ ਜਾਂ ਦਸ ਦਿਨ ਜ਼ਰੂਰ ਹੈ ਕਿ ਅਸੀਂ ਰਾਤ ਨੂੰ ਜਿਹੜੀਆਂ ਨਾ ਲਾਈਟਾਂ ਆਫ ਰੱਖੀਏ। ਜਿੱਦਾਂ ਸਾਰੇ ਦੇਸ਼ ਦੇ ਵਿੱਚ ਇਹ ਬਲੈਕ ਆਊਟ ਨੂੰ ਫੋਲੋ ਕੀਤਾ ਜਾ ਰਿਹਾ, ਇੱਦਾਂ ਅਸੀਂ ਵੀ ਸਾਰੇ ਕਰੀਏ। ਇਹਦੇ ਵਿੱਚ ਸਾਡਾ ਆਪਣਾ ਵੀ ਬਚਾਅ ਹੈ, ਸਾਡੇ ਪਿੰਡ ਦਾ ਵੀ ਔਰ ਸਾਡੇ ਸਾਰਿਆਂ ਦਾ ਬਚਾਅ ਹੈ। ਸੋ ਇਸ ਕਰਕੇ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੋਣੀ ਚਾਹੀਦੀ ਕਿ ਲੈ ਵੀ ਜਹਾਜ਼ ਆ ਗਿਆ, ਜਹਾਜ਼ ਆ ਗਿਆ, ਪਤਾ ਨਹੀਂ ਕੀ ਹੋ ਜੂ। ਕੁਛ ਨਹੀਂ ਹੁੰਦਾ। ਕਹਿੰਦੇ ਹੁੰਦੇ ਜਿਹੜਾ ਡਰ ਗਿਆ ਉਹ ਮਰ ਗਿਆ। ਇਸ ਕਰਕੇ ਹੌਸਲੇ ਬੁਲੰਦ ਰੱਖਣੇ ਆ। ਅਸੀਂ ਤਾਂ ਪਿੰਡਾਂ 'ਚ ਬੈਠੇ ਆ, ਸਾਡੇ ਜਿਹੜੇ ਫੌਜੀ ਆ ਬਾਰਡਰਾਂ ਤੇ ਬੈਠੇ ਆ, ਉੱਥੇ ਬੜੇ ਬੜੇ ਗੋਲੇ ਡਿੱਗਦੇ ਆ, ਉਹ ਸਾਰਾ ਆਪਣਾ ਬਚਾਅ ਕਰਦੇ ਆ, ਸਾਡੀ ਖਾਤਰ ਬੈਠੇ ਆ ਉੱਥੇ।
ਮੈਂ ਇੰਟਰੋਡਿਊਸ ਦੇ ਬਾਰੇ ਮੈਂ ਤੁਹਾਨੂੰ ਦੱਸ ਦਵਾਂ ਕਿ ਇਹ ਲੜਕਾ, ਇਹਨਾਂ ਦਾ ਨਾਮ ਹੈ ਧਰਮ ਸਿੰਘ। ਇਹ ਸਾਡੇ ਸ਼ਹੀਦ ਬਲਦੇਵ ਰਾਜ, ਜਿਹੜੇ ਕਿ ਕਾਰਗਿਲ ਦੀ ਲੜਾਈ ਦੇ ਵਿੱਚ ਸ਼ਹੀਦ ਹੋਏ ਸੀ, ਇਹ ਉਹਨਾਂ ਦੇ ਬੇਟੇ ਆ। ਨਾਇਬ ਸੂਬੇਦਾਰ ਮਦਨ ਲਾਲ, ਜਿਹੜੇ ਕਿ ਰਿਟਾਇਰ ਹੋ ਚੁੱਕੇ ਆ, ਇਸ ਵੇਲੇ ਪਿੰਡ ਦੇ ਵਿੱਚ ਇਹ ਆਪਣੇ ਇੱਥੇ ਰਹਿੰਦੇ ਆ। ਹੌਲਦਾਰ ਜੀਵਨ ਲਾਲ ਜੀ, ਇਹ ਵੀ ਪਿੰਡ ਦੇ ਵਿੱਚ ਰਹਿੰਦੇ ਆ ਔਰ ਇਹ ਵੀ ਕਾਫੀ ਸਮਾਜ ਸੇਵੀ ਹੈ ਔਰ ਹਰ ਇੱਕ ਸਾਡੀ ਕਮੇਟੀ ਦੇ ਮੈਂਬਰ ਵੀ ਹੈ ਔਰ ਇਹ ਦਿਲ ਖੋਲ੍ਹ ਕੇ ਸਾਡੀ ਕਮੇਟੀ ਦੇ ਨਾਲ ਵੀ ਸਾਰੀਆਂ ਜਿਹੜੀਆਂ ਇਹ ਐਕਟੀਵਿਟੀਜ਼ ਦੇ ਵਿੱਚ ਸ਼ਾਮਲ ਹੈ। ਤੁਸੀਂ ਕੀ ਨਾਮ ਦੱਸਿਆ?
ਮੇਰਾ ਨਾਮ ਪਿਆਰਦੀਨ ਹੈ, ਮੈਂ ਅਹਿਮਦੀਆ ਸੰਸਥਾ ਤੋਂ ਹੈਗਾ।
ਇਹਨਾਂ ਦਾ ਨਾਮ ਹੈ ਜੀ ਪਿਆਰਦੀਨ।
ਸਮਾਜ ਸੇਵਾ ਕੰਮ ਕਰ ਰਹੇ ਹਾਂ।
ਇਹ ਵੀ ਸਮਾਜ ਸੇਵੀ ਹੈ ਔਰ ਦਿਲ ਖੋਲ੍ਹ ਕੇ ਇਹ ਵੀ ਸਮਾਜ ਦੇ ਵਿੱਚ ਆਪਣੀ ਸੇਵਾ ਜਿਹੜੀ ਆ ਉਹ ਪ੍ਰਦਾਨ ਕਰਦੇ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ।